ਇੱਕ ਲੱਖ ਬੌਲਰ ਰਵੀਰਾ ਆਪਣਾ YouTube ਤੇ ਤੇ ਸਟੰਟ ਕਰਦੇ ਸੀ ਆਪਾਂ ਸਟੰਟ ਬੰਦ ਹੋ ਗਏ ਜਿੱਦੇ ਤੋਂ ਆਪਣਾ ਕਾਰੋਬਾਰ ਚੱਲਦਾ ਸੀ ਤੇ ਸਟੰਟ ਮੰਦ ਹੋਣ ਕਾਰਨ ਅੱਜ ਜਮਾ ਗਰੀਬੀ ਜਾ ਗਏ ਮੇਰਾ ਸਟੰਟ ਹੀ ਮੇਰਾ ਪੇਸ਼ਾ ਸੀ ਆ ਤੇ ਸਟੰਟ ਤੋਂ ਬਾਅਦ ਉਦਾਂ ਮੇਰੀ ਮੈਡੀਸ਼ਨ ਚੱਲਦੀ ਹੈਗੀ ਤੇ ਕੋਰੋਨਾ ਟਾਈਮ ਮੈਨੂੰ ਬਲੱਡ ਦੀਆਂ ਉਲਟੀਆਂ ਲੱਗੀਆਂ ਜਿਹੜੋਂ ਦੀਆਂ ਹੁਣ ਤੱਕ ਕੰਡੀਸ਼ਨ ਮੇਰੀ ਉਹ ਚੱਲਦੀ ਹੈਗੀ ਆ ਤੁਸੀਂ ਦੇਖਾ ਕੇ ਸਾਰੀ ਮੰਡੀਸ਼ਨ ਪਈ ਆ ਇੱਕ ਮਹੀਨੇ ਦੀ 6-7000 ਦੀ ਮੇਰੀ ਕੱਲੀ ਮੈਡੀਸ਼ਨ ਆ ਜਾਂਦੀ ਆ ਚੈੱਕ ਕਰ ਲੋ ਜੇ ਮੇਰਾ ਵੀ ਬਾਤ ਚੱਲਦਾ ਹੁੰਦਾ ਮੈਂ ਦਿਹਾੜੀ ਵੀ ਕਰ ਲਾਂਦਾ ਮੈਂ ਵਜਨ ਦਾ ਕੰਮ ਕਰ ਨਹੀਂ ਸਕਦਾ ਹੁਣ ਕਿਉਂਕਿ ਸਟੰਟ ਨਾਲ ਚਲੋ ਮੇਰਾ ਐਸੀ ਵੀ ਵਧੀਆ ਚੱਲੀ ਜਾਂਦਾ ਸੀ ਆ ਤੇ ਉਹ ਸਟੰਟ ਬੰਦ ਹੋਣ ਕਾਰਨ ਮੈਂ ਜਮਾਂ ਗਰੀਬੀ 'ਚ ਆ ਗਿਆ ਹਾਂ ਬਾਈ ਮੈਂ ਹੜ ਭੀੜਤਾਂ ਨੂੰ ਘਰ ਪਾ ਕੇ ਦਿੱਤੇ ਜਿਨ੍ਹਾਂ ਦੇ ਘਰ ਡਿੱਗੇ ᱛੀਏ ਉਹਨਾਂ ਨੂੰ ਮੈਂ ਘਰ ਪਾ ਕੇ ਦਿੱਤੇ ਤੇ ਆਪਦਾ ਘਰ ਮੇਰੇ ਤੋਂ ਪਾਇ ਨਹੀਂ ਆ ਦੇਖ ਲੋ ਮੇਰੇ ਘਰ ਦੀ ਛੱਤ ਤੇ ਜਮਾਂ ਡਿੱਗਣ ਦੇ ਕਿਨਾਰੇ ਆਈ ਪਈ ਹੈਗੇ ਤੇ ਆ ਪਿਛਲੇ ਮਹੀਨੇ ਚ ਹੁਣ ਮੋਗੇ ਨਿਕਲ ਗਏ ਸੀ ਇਹ ਸਾਰੇ ਤੇ ਇੱਕ ਦੋ ਜਿਮੀ ਹੋਰ ਪੈ ਗਿਆ ਮੇਰੇ ਘਰ ਦੀ ਖੋਦੀ ਛੱਤ ਡਿੱਗ ਜੂ ਪਰ ਮੈਂ ਆਪਦੇ ਜਿਹੜੇ ਪੈਸੇ ਕਮਾਏ ਸੀ ਸਟੰਟਾਂ ਤੋਂ ਉਹ ਪੈਸੇ ਨੇ ਮੈਂ ਹੜਪੀਟਾਂ ਦੀ ਮਦਦ ਕਰ ਚੁੱਕਿਆ ਕਿਉਂਕਿ ਮੈਂ ਉਹਨਾਂ ਨੂੰ ਜਿਨ੍ਹਾਂ ਦੇ ਘਰ ਡਿੱਗੇ ਸੀ ਉਹਨਾਂ ਨੂੰ ਘਰ ਪਾ ਕੇ ਦੇਤੇ ਤੇ ਬਾਕੀ ਰਾਸ਼ਨ ਪਾਣੀ 13-14 ਦਿਨ ਆਪਾਂ ਨੇ ਲੰਗਰ ਚਲਾਇਆ ਸੀ ਆ ਉਹ ਵੰਡਤਾ ਤੇ ਉਸ ਤੋਂ ਬਾਅਦ ਸਟੰਟ ਬੰਦ ਹੋ ਗਏ ਤੇ ਅੱਜ ਮੇਰਾ ਕੰਮ ਮੇਰਾ ਨਾਮ ਅਮਨਦੀਪ ਸਿੰਘ ਵੀਰ ਆ ਠੀਕ ਹੈ ਅਮਨਦੀਪ ਜੀ ਤੁਸੀਂ ਕੀ ਕੰਮ ਕਰਦੇ ਸੀ ਵੀਰ ਮੈਂ ਟਰੈਕਟਰ ਸਟੰਟ ਕਰਦਾ ਸੀ ਆ ਹੂੰ ਤੇ ਹੁਣ ਟਰੈਕਟਰ ਸਟੰਡ ਬੰਦ ਹੋ ਗਏ ਤੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਡ ਦੀ ਕਮਾਈ ਤੋਂ ਹੀ ਚੱਲਦਾ ਸੀ ਆ ਵਧੀਆ ਇਨਕਮ ਮੈਂ ਕਰਦਾ ਸੀ ਆ ਗਾਣਿਆਂ 'ਚ ਕਬਡੀਆਂ-ਕੋਡੀਆਂ ਦੇ ਮੇਲੇ ਮੈਂ ਲਾਈਵ ਲਾਉਂਦਾ ਹੁੰਦਾ ਸੀ ਆ ਤੇ ਜਿੱਥੋਂ ਦੀ ਆਪਣੀ ਬੁਕਿੰਗ ਆ ਜਾਂਦੀ ਮੈਂ ਟਰੈਕਟਰ ਸਟੰਡ ਕਰਨ ਤੁਰ ਜਾਂਦਾ ਸੀ ਆ ਤੇ ਹੁਣ ਬਈ ਸਟੰਡ ਬੰਦ ਹੋ ਗਏ ਤੇ ਬਾਕੀ ਸਟੰਡਾਂ ਨਾਲ ਜਿੰਨਾ ਕਿ ਮੈਂ ਪੈਸਾ ਕਮਾਇਆ ਹੋਇਆ ਸੀ ਆ ਉਹ ਮੈਂ ਜਦੋਂ ਹੜਾ ਆਏ ਨੇ ਆਪਣੇ ਪੰਜਾਬ 'ਚ ਹੜ ਭੀੜਤਾਂ ਤੇ ਲਾਤਾ ਸੀ ਆ 13 ਦਿਨ ਆਪਾਂ ਨੇ ਲੰਗਰ ਲਾਇਆ ਤੇ ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜਪੀਟਾਂ ਵੇਲੇ ਪਾਣੀ ਪੈ ਪੈ ਕੇ ਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਸੀ ਸਾਧਨ ਨਹੀਂ ਸੀ ਕੋਈ ਵੀ ਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹਨਾ ਉਹ ਰਹਿੰਦੇ ਸੀ ਘਰਾਂ 'ਚ ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਕਰ ਆਪਾਂ ਬਾਅਦ 'ਚ ਪਾ ਲਾਂਗੇ ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ ਆ ਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਆਪਾਂ ਨੇ ਇਕੱਠੇ ਕਰੇ ਚ ਵੀ ਇੱਧਰ ਕਿਉਂ ਨਾ ਲਾ ਦੀ ਆਪਾਂ ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ ਵੀ ਕੋਈ ਨਹੀਂ ਆਪਾਂ ਸਾਲ ਲੇਟ ਪਾ ਲਾਂਗੇ ਮਿਹਨਤ ਕਰ ਰਹੇ ਆਂ ਹੋਰ ਕਰ ਲਾਂਗੇ ਤੇ ਉਧਰੋਂ ਤਾਂ ਵੀਰ ਆਪਾਂ ਨੇ ਸਾਰਾ 8 ਗਲਾਖ ਰੁਪਏ ਤਕਰੀਬਨ ਆਪਾਂ ਹੜ ਭੀੜ ਤਾਂ ਦੀ ਲਾਤਾ ਹੜ ਭੀੜ ਤਾਂ ਪਰਿਵਾਰਾਂ ਤੇ ਲਾਤਾ ਤੇ ਅਚਾਨਕ ਹੀ ਸਟੰਟ ਬੰਦ ਹੋ ਗਏ ਤੇ ਸਟੰਟ ਬੰਦ ਹੋ ਗਏ ਬਾਈ ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ ਤੇ ਹੁਣ ਆਪਣੇ ਨੂੰ 1 ਰੁਪਿਆ ਨਹੀਂ ਜੁੜਦਾ ਤੇ ਇਹਨੇ ਪੈਸੇ ਜਿਹੜੇ ਮੈਂ ਇਕੱਠੇ ਕਰੇ ਸੀ ਆਪਦੇ ਘਰ ਵਾਸਤੇ ਉਹ ਮੈਂ ਸਾਰੇ ਲਾਤੇ ਤੇ ਹੁਣ ਜਮਾ ਗਰੀਬੀ ਚ ਆ ਗਏ ਜਮੇ ਠੀਕ ਹੈ ਅਸੀਂ ਦੇਖ ਰਹੇ ਤੁਹਾਡੇ ਹੱਥ 'ਚ ਜਿਹੜੀ ਸਿਲਵਰ ਪਲੇਟ ਵੀ ਹੈਗੀ ਹੈ ਇਹ ਚੈਨਲ ਵੀ ਬੰਦ ਹੋ ਗਿਆ ਤੁਹਾਡਾ हां बिर ए चैनल ਤੇ ਆਪਾਂ ਇਹ ਪਿੰਡੂ ਟਰੈਕਟਰ ਮੈਕਮਾ ਚੈਨਲ ਆਪਣਾ ਇਹ ਤੇ ਆਪਾਂ ਚੈਨਲ ਤੇ ਆਪਾਂ ਸਟੰਟਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ ਆਪਣੇ ਟਰੈਕਟਰ ਰਿਲੇਟਿਡ ਵੀ ਪਾਉਂਦੀ ਸੀ ਜੋ ਵੀ ਆਪਣਾ ਕੰਟੈਕਟ ਬਣਦਾ ਸੀ ਵੀ ਜਿੱਥੇ-ਜਿੱਥੇ ਜਾਂਦੇ ਸੀ ਆਪਾਂ ਉਹ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਾਂਦੇ ਸੀ ਤੇ ਭਰਾ ਪਿਆਰ ਦਿੰਦੇ ਗਏ ਤੇ 1 ਲੱਖ ਤੋਂ ਪਲੱਸ ਆਪਣੇ ਸਬਸਕ੍ਰਾਈਬਰ ਹੋ ਗਏ 1 ਲੱਖ ਤੋਂ ਬਾਅਦ ਆਪਣੇ ਕੋਲ ਪਲੇ ਬਟਨ ਆ ਗਿਆ ਸੀ ਤੇ ਇਹ ਦਾ ਹੁਣ ਕੰਟੈਕਟ ਨਹੀਂ ਬਣਦਾ ਹੁਣ ਇਹ ਵੀ ਬੰਦ ਹੀ ਪਿਆ ਹੂੰ ਤੇ ਅੱਜ ਘਰ ਦੀ ਛੱਤ ਪਾਉਣ ਲਈ ਤੁਸੀਂ ਤੁਹਾਡੇ ਤੋਂ ਇੱਕ ਇੱਟ ਵੀ ਨਹੀਂ ਜੁੜ ਰਹੀ ਆਪਾਂ ਕਹਿ ਸਕਦੇ ਆ ਮੇਰੇ ਹੁਣ ਤਾਂ ਮਾੜਾ ਟਾਈਮ ਚੱਲ ਪਿਆ ਨਾ ਹੁਣ ਤਾਂ ਕੁਝ ਨਹੀਂ ਜੁੜ ਰਿਹਾ ਇੱਕ ਇੱਕ ਇੱਟ ਵੀ ਐ ਲੱਗਦੀ ਵੀ ਕਿਵੇਂ ਆਊਗੀ ਇੱਕ ਇੱਟਾ ਤੇ ਆਪਦੇ ਪੈਸਿਆਂ ਦੇ ਜਿਨ੍ਹਾਂ ਦੇ ਆਪਾਂ ਵਧੀਆ ਵਧੀਆ ਘਰ ਪਾ ਕੇ ਦਿੱਤੇ ਨੇ ਮੈਨੇ ਮੈਂ ਖੁਦ ਬਾਜਨ ਦਾ ਕੰਮ ਨਹੀਂ ਕਰਨਾ ਪਰ ਮੈਂ ਖੁਦ ਭਾਜਨ ਚੱਕ ਕੇ ਉਹਨਾਂ ਦੇ ਘਰ ਪਵਾਏ ਨੇ ਮੈਂ ਆਪਦੇ ਘਰੇ ਕਦੇ ਵੱਠਲ ਨਹੀਂ ਜਾਕਿਆ ਉੱਥੇ ਮੈਂ ਵੱਠਲ ਚੱਕ ਚੱਕ ਕੇ ਲੈਂਟਰ ਪਵਾਏ ਨੇ ਤੇ ਉਹਨਾਂ ਦੇ ਘਰ ਜਾ ਕੇ ਜਦੋਂ ਅਸੀਂ ਸੇਵਾ ਚੱਲਦੀ ਸੀ ਵੀਰ ਉਹਨਾਂ ਦੇ ਘਰੋਂ ਤਾਂ ਰੋਟੀ ਵੀ ਨਹੀਂ ਲਹਾਈ ਆਪਾਂ ਨੇ ਜਿਹੜੇ ਵੀ ਮੇਰੇ ਨਾਲ ਮਿਸਤਰੀ ਮੁੰਡੇ ਜਾਂ ਹੋਰ ਹੁੰਦੇ ਸੀ ਉਹਨਾਂ ਨੂੰ ਮੈਂ ਖੁਦ ਹੋਟਲ ਤੇ ਲਿਜਾ ਕੇ ਉਸ ਟਾਈਮ ਤੇ ਹੋਟਲ ਤੇ ਲਿਜਾ ਕੇ ਖਾਣਾ ਪੀਣਾ ਖਮਾਉਂਦਾ ਸੀ ਆ ਤਾਂ ਅਸੀਂ ਉਹ ਘਰ ਪਾਏ ਨੇ ਅੱਜ ਜਮਾ ਮਾੜਾ ਟਾਈਮ ਮੇਰੇ ਤੇ ਆ ਗਿਆ ਉਹ ਜਿਹੜਾ ਮੈਂ ਲੋਕਾਂ ਤੇ ਦੇਖਦਾ ਹੁੰਦਾ ਹੁਣ ਕੋਈ ਕੰਮਕਾਜ ਨਹੀਂ ਤੁਸੀਂ ਕਰ ਸਕਦੇ ਕੋਈ ਦਿਹਾੜੀ ਦੱਪਾ ਜਿਵੇਂ ਕਹਦੀ ਵੀ ਇੱਕ ਕਾਰਨ ਨੂੰ ਤਾਂ ਮੈਂ ਦਿਹਾੜੀ ਵੀ ਕਰ ਲਾਂ ਜੇ ਕਰਨ ਦੇ ਆਪਣਾ ਸਰੀਰ ਲਾਈਕ ਉਹ ਮੈਂ ਦਿਹਾੜੀ ਕਰ ਲਾਂ ਮੇਰੀ ਕੰਡੀਸ਼ਨ ਚੱਲਦੀ ਹੈਗੀ ਤੇ ਨਾ ਮੈਂ ਬਾਜਨ ਦਾ ਕੰਮ ਕਰ ਸਕਦਾ ਤੇ ਨਾ ਮੈਂ ਗਰਦੀ ਗੱਪੇ ਦਾ ਕੰਮ ਕਰ ਸਕਦਾ ਕਰੋਨਾ ਟਾਈਮ ਤੇ ਮੈਨੂੰ ਨਾ ਬਲੱਡ ਦੀਆਂ ਉਲਟੀਆਂ ਲੱਗੀਆਂ ਸੀ ਉਹ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਕੰਡੀਸ਼ਨ ਚੱਲਦੀ ਹੈ ਕੰਡੀਸ਼ਨ ਵੀ ਆ ਪਈ ਹੈ ਕਾਫੀ ਤੁਸੀਂ ਦੇਖ ਸਕਦੇ ਹੋ ਆ ਸਾਰੀ ਕੰਡੀਸ਼ਨ ਮੇਰੇ ਕੋਲ ਹੀ ਪਈ ਹੈਗੀ ਇਸ ਟਾਈਮ ਤੇ 5 ਤੋਂ 6 6000 ਰੁਪਏ ਦੀ ਤਾਂ ਮੇਰੀ ਕੰਡੀਸ਼ਨ ਕੰਡੀਸ਼ਨ ਆਉਂਦੀ ਹੈ 1 ਮਹੀਨੇ ਦੀ ਤੇ ਬਲੱਡ ਦੀਆਂ ਉਲਟੀਆਂ ਹੁਣ ਵੀ ਆਉਂਦੀਆਂ ਨੇ ਉਹ ਡਾਕਟਰ ਕਹਿੰਦਾ ਬੰਦ ਵੀ ਨਹੀਂ ਹੋਣੀ ਇਹ ਦਵਾਈ ਠੀਕ ਹੈ ਤੁਸੀਂ ਫਿਲਮ ਲਾਈਨ ਦੇ ਵਿੱਚ ਵੀ ਆਪਾਂ ਕਹਿੰਦੇ ਗੀਤਾਂ 'ਚ ਵੀ ਤੁਸੀਂ ਕਾਫੀ ਸਟੰਟ ਕੀਤੇ ਕਿਸੇ ਸੈਲੀਬ੍ਰਿਟੀ ਨੇ ਤੁਹਾਡੀ ਬਾਣੀ ਫੜੀ ਜਿਵੇਂ ਆਪਾਂ ਕਹਿਦੀ ਤੁਸੀਂ ਗਲਾਬ ਸਿੱਧੂ ਜਾਂ ਹੋਰ ਕੋਈ ਵੀਰ ਸਾਲ ਹੋ ਗਿਆ ਆਪਾਂ ਨੂੰ ਪੈਸਾ ਬਰਬਾਦ ਕਰੇ ਜਣੀ ਕਿ ਆਪਦਾ ਲਾਇਆ ਜਿਹੜਾ ਪੈਸਾ ਆਪਾਂ ਨੇ ਉਹ ਤੋਂ ਬਾਅਦ ਵੀਰ ਆਪਾਂ ਨੂੰ ਇਹ ਸੀ ਵੀ ਸੈਟਿੰਗ ਜੇ ਬਾਬਾ ਨਾਨਕ ਖੋਦ ਲਿਆਦੇ ਵੀ ਨਾ ਮੰਗਣਾ ਬਾਬੇ ਕਿਉਂਕਿ ਵੀਰੋ ਮੰਗਣਾ ਕੋਈ ਸੌਖਾ ਨਹੀਂ ਹੈਗਾ ਕਿਸੇ ਤੋਂ ਮੰਗਣਾ ਬਹੁਤ ਔਖਾ ਹੈਗਾ ਤੇ ਮੰਗਣਾ ਸੌਖਾ ਨਹੀਂ ਹੈਗਾ ਆਪਾਂ ਨੂੰ ਇਹ ਸੀ ਵੀ ਆਪਦਾ ਕੰਮ ਜੇ ਆਪੇ ਦਵਾਰੇ ਚੱਲ ਪੇ ਪਰ ਨਹੀਂ ਚੱਲਿਆ ਹੁਣ ਮਜਬੂਰੀ ਬਣ ਗਈ ਬਈ ਹੁਣ ਘਰ ਦਾ ਖਰਚਾ ਵੀ ਔਖਾ ਤੇ ਘਰ ਤਾਂ ਸੋਨੇ ਦੇ ਦੇਖ ਹੀ ਲੈ ਮੇਰੀ ਛੱਤ ਤਾਂ ਡਿੱਗਣ ਵਾਲੀ ਆ ਸਿੱਧੂ ਮੂਸੇ ਵਾਲੇ ਨਾਲ ਤੁਹਾਡੀ ਮੁਲਾਕਾਤ ਕਦੋਂ ਵੀ ਉਹ ਬਾਈ ਨੰਮ ਮਿਲਦੀ ਰਹਿੰਦਾ ਸੀ ਜਾਂਦੀ ਰਹਿੰਦਾ ਸੀ ਉਹਨਾਂ ਨਾਲ ਤਾਂ ਮੇਰਾ 바ਵਾ ਰਾਬਤਾ ਰਿਹਾਗਾ ਤੇ ਬਾਕੀ ਗਾਣੇ ਦਾ ਵੀ ਸਾਡਾ ਪਲਾਨ ਚੱਲ ਰਿਹਾ ਸੀ ਬਾਈ ਕਹਿੰਦਾ ਸੀ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ ਸਟੰਟ ਕਰਨਾ ਸੀ ਬਾਈ ਨਾਲ ਗਾਣੇ 'ਚ ਕਹਿੰਦਾ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ ਵੋਟਾਂ ਤੋਂ ਬਾਅਦ ਵੀ ਰੋ 29 ਮਈ ਆਈ ਸੀ ਆਈ ਉਹਨੇ ਵੀ ਸਾਰਾ ਕੁਝ ਉਦੋਂ ਮਨ ਟੁੱਟਿਆ ਉਹ ਤੋਂ ਬਾਅਦ ਹੁਣ ਟੁੱਟਿਆ ਦੋ ਵਾਰ ਘੰਟਾ ਘੰਟਾ ਅੱਧਾ ਅੱਧਾ ਘੰਟਾ ਜਾ ਕੇ ਪੜਾਂ ਰੋਈਦਾਗਾ ਹੁਣ ਇਹੋ ਜਿਹਾ ਟਾਈਮ ਆ ਗਿਆ ਹੁਣ ਤੁਸੀਂ ਸਾਡੇ ਦਰਸ਼ਕਾਂ ਰਹੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆਪਣਾ ਕੋਈ ਕੰਟੈਕਟ ਨੰਬਰ ਦੇਣਾ ਚਾਹੁੰਦੇ ਜਾਂ ਕਿੰਨੇ ਨੰਬਰ ਤਾਂ ਮੇਰਾ ਵੀਰ 8437447736 8437447736 ਤੇ ਮੈਂ ਵੀਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕਿਸੇ ਟਾਈਮ ਮੈਂ ਜਿਹੜਿਆਂ ਨੂੰ ਲੋੜਬੰਦ ਸੀ ਇਹ ਉਹਨਾਂ ਦੇ ਮੈਂ ਕੰਮ ਆਇਆ ਅੱਜ ਮੈਂ ਖੁਦ ਲੋੜਬੰਦ ਹੋ ਰਿਹਾ ਅੱਜ ਮੈਂ ਖੁਦ ਲੋੜਬੰਦ ਹੋ ਰਿਹਾ ਮੇਰੇ ਹੱਥ ਬਨ ਕੇ ਬਈ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਬਾਹ ਫੜ ਲਓ ਔਖੇ ਟਾਈਮ ਠੀਕ ਮੰਗਣਾ ਵੀਰ ਬਹੁਤ ਔਖਾ ਯਾਰ ਥੋੜਾ ਅਹ ਅੰਦਰੋਂ ਹਨਾ